ਇਹ ਪਾਣੀ ਬਾਰਿਸ਼ਾਂ ਬੁਰਸ਼ਾਂ ਦਾ ਹੀ ਹੈ ਪਾਣੀ, ਜਿਹੜਾ ਜੋ ਬਾਰਿਸ਼ਾਂ ਹੁੰਦੀਆਂ ਉਹੀ ਪਾਣੀ ਆਉਂਦਾ ਤੇ ਇਹੀ ਪਾਣੀ ਇਹ ਫਿਰ ਗਾਂਹ ਜੰਗਲ ਦੇ ਵਿੱਚ ਜਿਹੜੇ ਇਹਨਾਂ ਦੇ ਦਰਖਤ ਸੁੱਕਦੇ ਹੁੰਦੇ ਆ, ਉਹਨਾਂ ਨੂੰ ਪਾਣੀ ਲਿਜਾ ਕੇ ਟੈਂਕੀਆਂ ਨਾਲ ਹੀ ਪਾਣੀ ਦਿੰਦੇ ਹੈਗੇ। ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਖੇਤੀ ਦਾ। ਤੇ ਇਹਨਾਂ ਦਾ ਜਿਹੜਾ ਪਿੰਡ ਹੈ ਇੱਥੋਂ ਤਕਰੀਬਨ ਕਹਿੰਦੇ ਵੀ ਦੋ ਕਿਲੋਮੀਟਰ ਸਾਡਾ ਦੂਰ ਹੈ ਘਰ, ਤੇ ਰਾਤ ਨੂੰ ਅਸੀਂ ਇੱਥੇ ਪੈ ਜਾਂਦੇ ਹਾਂ। ਆਹ ਵੇਖੋ ਕਿੰਨਾ, ਤੇ ਆਹ ਵੇਖੋ ਝੂਲੇ ਕਿੱਡੇ ਵਧੀਆ ਬਣਾਏ ਹੋਏ, ਤੇ ਆਹ ਵੇਖੋ ਕਿੰਨੀ ਸੋਹਣੀ ਕਾਰਾਗਰੀ, ਪੇਂਟਿੰਗ ਕਿੰਨੀ ਵਧੀਆ ਕੀਤੀ ਹੋਈ ਕੰਧਾਂ ਦੇ ਉੱਤੇ। ਧਾਰ ਚੰਗੀ ਵੱਡੀ ਬਣਾਉਂਦਾ ਬਾਈ ਹਨਾ, ਉੱਤੋਂ ਵੇਖ ਚੱਕ ਚੱਕ ਕੇ ਲਾਉਂਦਾ ਕਿੰਨਾ। ਆਪਣੇ ਸਫਰਾਂ ਨਾਲ ਜੁੜੇ ਹੋਏ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਪਿਛਲੇ ਦੋ ਦਿਨਾਂ ਤੋਂ ਰੁਕੇ ਹੋਏ ਸੀ ਤਖਤ ਸ੍ਰੀ Hajur sahib ਦੀ ਧਰਤੀ ਤੇ, ਤੇ ਅੱਜ ਆਪਾਂ ਅਗਲੇ ਸਫ਼ਰ ਵਾਸਤੇ ਹੋਵਾਂਗੇ ਰਵਾਨਾ। ਆਪਣੇ ਸਫਰਾਂ ਨਾਲ ਜੁੜਿਆ ਰਿਹਾ ਜੇ, ਹਰ ਇੱਕ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਚੱਲਦੇ ਹਾਂ ਅੱਜ ਫਿਰ ਨਵੇਂ ਰਾਵਾਂ ਤੇ। ਚੱਲੀਏ ਅਰਸ਼? ਚੱਲੀਏ। ਆਪਾਂ ਜਾ ਰਹੇ ਹਾਂ ਨੈਸ਼ਨਲ ਹਾਈਵੇ ਇੱਕ ਸੌ ਇਕਾਹਠ ਹਿਲਗੋਲੀ, ਤੇ ਰੋਡ ਵੇਖੋ ਕਿੰਨੇ ਸਾਫ਼ ਸੁਥਰੇ ਨੇ, ਤੇ ਸਪੀਡ ਆਪਣੇ Bullet ਦੀ ਪੂਰੀ ਚੱਕੀ ਹੋਈ ਆਪਾਂ। ਆਪਣਾ ਮਿੱਤਰੋ ਨੌ ਵਜੇ ਚੱਲੇ ਸੀਗੇ ਨੰਦੇੜ ਸਾਹਿਬ ਤੋਂ, ਤੇ ਆਹ ਮਹਾਰਾਸ਼ਟਰ ਦੀਆਂ ਸੜਕਾਂ ਜਿਹੜੀਆਂ ਤੁਸੀਂ ਵੇਖੋ ਕਿੱਡੀਆਂ ਘੈਂਟ ਲੱਗਦੀਆਂ ਪਈਆਂ ਨੇ। ਆਹ ਦੂਰ ਦੂਰ ਤੱਕ ਨਾ ਜਿਵੇਂ ਨਿਗਾਹ ਮਾਰੋ ਖੇਤ ਨੇ ਦੋ ਬੰਨੇ, ਇੱਧਰ ਵੀ ਖੇਤ ਨੇ, ਇੱਧਰਲੇ ਬੰਨੇ ਵੀ ਖੇਤ ਏ, ਤੇ ਸਾਹਮਣੇ ਤੋੜ ਸੜਕ ਵੇਖੋ। ਤੁਹਾਨੂੰ ਮੈਂ ਥੋੜ੍ਹਾ ਜਿਹਾ ਨਜ਼ਦੀਕ ਕਰਕੇ ਦਿਖਾਉਣਾ, ਸੜਕ ਕਿੱਡੀ ਘੈਂਟ ਲੱਗਦੀ, ਜਿਵੇਂ ਐਂ ਲੱਗਦਾ ਨਾ ਆਪਾਂ ਕਿਸੇ ਵੀਰਾਨੇ ਜਿਹੀ ਜਗ੍ਹਾ 'ਤੇ ਆ ਗਏ ਹੁੰਦੇ ਹਾਂ। ਤੇ ਫੀਲਿੰਗ ਬੜੀ ਜ਼ਿਆਦਾ, ਮੰਨ ਲਓ ਜੋ ਬੰਦਾ ਇਕੱਲਾ ਜਿਹਾ ਹੁੰਦਾ ਇਹ ਚੀਜ਼ ਨੂੰ ਵੇਖ ਕੇ ਉਹਨੂੰ ਅਜੀਬ ਜਿਹਾ ਮਤਲਬ ਇੱਕ ਖਿੱਚ ਜਿਹੀ ਪੈਂਦੀ ਹੈਗੀ ਆ। ਇੱਦਾਂ ਦਾ ਸੀਨ ਬਣਿਆ ਪਿਆ। ਇੱਧਰਲੇ ਬੰਨੇ ਆ ਮੱਕੀ ਦੇ ਖੇਤ ਨੇ, ਆ ਬਾਈ ਮੱਕੀ ਦੀ ਕਾਸ਼ਤ ਕਰਦਾ ਪਿਆ, ਤੇ ਇੱਧਰਲੇ ਬੰਨੇ ਉਹ ਪਰਲੇ ਬੰਨੇ ਵੀ ਖੇਤ ਏ। ਜ਼ਮੀਨ ਉੱਚੀ ਨੀਵੀਂ ਆ ਤੇ ਪਰ ਉਪਜਾਊ ਬਹੁਤ ਏ। ਤੁਹਾਨੂੰ ਖੇਤ ਵੀ ਦਿਖਾਉਣੇ ਅੱਗੇ ਜਾ ਕੇ, ਪਰ ਫੀਲਿੰਗ ਬਹੁਤ ਵਧੀਆ ਆ ਰਹੀ ਹੈ। ਹੁਣ ਨਾ Bullet ਦੀ ਟੈਂਕੀ ਦੇ ਵਿੱਚ ਤੇਲ ਖਤਮ ਹੋ ਰਿਹਾ ਸੀ, ਤੇ ਇਸ ਟਾਈਮ ਪੈਟਰੋਲ ਪਾਉਣ ਲੱਗੇ ਆ, ਤੇ ਪੈਟਰੋਲ ਦਾ ਰੇਟ ਇੱਥੇ ਵੀ ਇੱਕ ਸੌ ਸੱਤ ਰੁਪਈਏ ਆ। ਤੇ ਆਹ ਪੈਟਰੋਲ ਪੰਪ ਤੇ ਵਿਊ ਵਧੀਆ ਹੈਗਾ, ਆਸ-ਪਾਸ ਬਹੁਤ ਸਾਫ ਸੁਥਰਾ ਜਗ੍ਹਾ, ਰੋਡ ਬਹੁਤ ਸਾਫ ਨੇ। ਚੱਲਦੇ ਪਏ ਆ ਤੇ ਤਕਰੀਬਨ ਆਪਾਂ ਸਵੇਰ ਤੋਂ ਲੈ ਕੇ ਹੁਣ ਤੱਕ ਸੌ ਕੁ ਕਿਲੋਮੀਟਰ ਦਾ ਸਫ਼ਰ ਖਿੱਚ ਦਿੱਤਾ ਹੈ। ਅੱਜ ਤੁਹਾਨੂੰ ਨਾ ਆਪਾਂ ਮਹਾਰਾਸ਼ਟਰਾ ਦੇ ਖੇਤ ਵਿਖਾਉਣੇ ਆ, ਤੇ ਚੱਲਦੇ ਆ ਹੁਣ ਆਪਾਂ ਖੇਤਾਂ ਵੱਲ ਨੂੰ। ਆਪਾਂ ਨਾ ਇਸ ਟਾਈਮ ਮਹਾਰਾਸ਼ਟਰਾ ਦੇ ਵਿੱਚ ਆ ਤੇ ਲੰਘਦੇ ਪਏ ਸੀ ਤੇ ਆਪਾਂ ਨੂੰ ਖੇਤ ਨਜ਼ਰ ਆਏ, ਖੇਤਾਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਨਜ਼ਰ ਆਏ। ਇੱਧਰਲੇ ਬੰਨੇ ਪਿੱਛੇ ਤੁਸੀਂ ਵੇਖੋ ਵੀ ਇਹਨਾਂ ਨੇ ਕਣਕ ਵੱਢੀ ਹੋਈ ਆ, ਕਣਕ ਵੱਢਣ ਤੋਂ ਬਾਅਦ ਦੇ ਵਿੱਚ ਉਹਨੂੰ ਇਹ ਸੁਕਾਉਂਦੇ ਪਏ ਨੇ। ਤੇ ਨਾਲ ਤੁਸੀਂ ਆਹ ਦੇਖੋ ਇੱਧਰਲੇ ਬੰਨੇ ਜਿਹੜਾ ਪਿਆਜ਼ ਏ, ਕੁਛ ਕਣਕ ਪਿੱਛੇ ਖੜੀ ਹੋਈ ਆ, ਤੇ ਇੱਦਾਂ ਦਾ ਵਿਊ ਆਪਾਂ ਨੂੰ ਬਹੁਤ ਵਧੀਆ ਨਜ਼ਰ ਆਇਆ। ਅਸੀਂ ਆਹ ਹਾਈਵੇ ਤੋਂ ਲੰਘਦੇ ਪਏ ਸੀ ਤੇ ਆਹ ਵੇਖ ਕੇ ਨਾ ਬਾਈ ਇੱਥੇ ਕਣਕ ਦਾ ਆ ਬੋਲ ਲਾਈ ਬੈਠੇ ਨੇ, ਕਣਕ ਦੀ ਸਾਫ਼ ਸਫਾਈ ਕਰਦੇ ਪਏ, ਸੁਕਾਉਂਦੇ ਪਏ ਕਣਕ ਨੂੰ। ਤੇ ਮੈਂ ਕਿਹਾ ਇੱਥੇ ਵੇਖਦੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਖੇਤੀ ਦਾ। ਤੇ ਇਹਨਾਂ ਦਾ ਜਿਹੜਾ ਪਿੰਡ ਹੈ ਇੱਥੋਂ ਤਕਰੀਬਨ ਕਹਿੰਦੇ ਵੀ ਦੋ ਕਿਲੋਮੀਟਰ ਸਾਡਾ ਦੂਰ ਹੈ ਘਰ, ਤੇ ਰਾਤ ਨੂੰ ਅਸੀਂ ਇੱਥੇ ਪੈ ਜਾਂਦੇ ਹਾਂ।
ਆਹ ਵੇਖੋ ਕਿੰਨਾ ਘੈਂਟ ਹੈ ਕੰਮ ਵੀ ਇੱਥੇ ਘਰ ਬਣਾਇਆ ਆ। ਹੇ ਚੁੱਪ ਚੁੱਪ ਚੁੱਪ। ਇਹ ਨਾ ਮਹਾਰਾਸ਼ਟਰ ਦੇ ਜਿਹੜੇ ਖੇਤਾਂ ਦੀ ਪੂਰੀ ਵੀਡੀਓ ਹੈ, ਉਹ ਆਪਾਂ ਵੱਖਰਾ Vlog ਬਣਾਇਆ, ਉਹ ਤੁਸੀਂ ਵੇਖ ਸਕਦੇ ਜੇ। ਆਪਣਾ ਐਸ ਜਿਹੜਾ ਪਿੱਛੇ ਨਜ਼ਰ ਆ ਰਿਹਾ, ਇਸੇ ਹਾਈਵੇ ਤੇ ਆ ਰਹੇ ਸੀਗੇ ਤੇ ਜਾਂਦਿਆਂ ਜਾਂਦਿਆਂ ਨਾ ਸਾਨੂੰ ਇੱਕ ਦ੍ਰਿਸ਼ ਜਿਹਾ ਨਜ਼ਰ ਆਇਆ ਤੇ ਇਹਦੇ ਇੱਥੇ ਬਣਾਇਆ ਆ ਕੋਈ ਮਤਲਬ ਪਾਰਕ ਵੀ ਹੈ, ਕੋਈ ਡੈਮ ਹੈ ਤੇ ਇੱਥੇ ਸ਼ੇਰ, ਭਾਲੂ ਇਹ ਦਿਖਦੇ ਨੇ। ਤੇ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਵੀ ਇੱਥੇ ਟਿਕਟ ਲੱਗਦੀ ਹੈ। ਹੁਣ ਆਪਾਂ ਟਿਕਟ ਕਰਵਾਵਾਂਗੇ, ਅੰਦਰ ਵੇਖਦੇ ਆ, ਆਪਾਂ ਨੂੰ ਕਲੀਅਰ ਨਹੀਂ ਪਤਾ ਵੀ ਇੱਥੇ ਕੀ ਕੁਛ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਨਾ ਉੱਪਰ ਲਿਖਿਆ ਹੋਇਆ ਕੁਛ ਇਹਨਾਂ ਦਾ ਕਿਆ ਮਾਠ ਰੂਪਰਾ, ਇੱਕ ਸਮਝ ਨਹੀਂ ਆਉਂਦੀ, ਹਿੰਦੀ ਪੂਰੀ ਨਹੀਂ ਇਹਨਾਂ ਦੀ, ਇੱਧਰ ਦੀ ਆ ਭਾਸ਼ਾ ਹੀ ਆ। ਤੇ ਪਾਤੁਰ ਪਾਤੁਰ ਤਲਾਬ ਹੈ ਕੋਈ, ਆ ਭਾਲੂ ਬਣਿਆ ਆ, ਆ ਉੱਪਰ ਟਾਈਗਰ ਨੇ। ਤੇ ਇੱਥੇ ਇਹਨਾਂ ਦਾ ਟਿਕਟ ਕਾਊਂਟਰ ਬਣਿਆ ਆ, ਟਿਕਟ ਕਟਾਉਣੇ ਆ ਤੇ ਫੇਰ ਅੱਗੇ ਜਾਵਾਂਗੇ, ਪੁੱਛਦੇ ਆ ਤੇ ਫਿਰ ਟਿਕਟ। ਸਰ ਦੋ ਦੇ ਦੋ ਟਿਕਟ। टिकट कहाँ से मिलेगा? आपके पास है या आगे मिलेगा? दो दिन यहाँ से।
आगे मिलेगा टिकट। सर, जो टिकट है वो आगे से मिलेगा।
नहीं, आवे देन तो लग गया। दो दो निकाल देना, ठीक है?
दो पैंतीस पैंतीस की एक टिकट है ना?
पैंतीस रुपया।
Zero two seven eight zero seven seven eight zero seven zero seven.
Two seven eight zero आपका नाम बोलिए।
Sahib Singh. ਲਓ ਜੀ, ਇਦਾਂ ਦੀ ਇਹਨਾਂ ਦੀ ਇੱਥੇ ਟਿਕਟ ਕੱਟਦੇ ਨੇ ਤੇ ਪੈਂਤੀ ਰੁਪਏ ਇੱਕ ਜਣੇ ਦੇ ਆ, ਦੋ ਜਣਿਆਂ ਦੇ ਸੱਤਰ ਰੁਪਏ ਆ। ਆਹ ਸਾਹਮਣੇ ਆਪਾਂ ਹੁਣ ਇਧਰਲੇ ਬੰਨੇ ਜਾਵਾਂਗੇ, ਵੇਖਦੇ ਆ ਕੀ ਕੁਛ। ਆ ਸਾਰਾ ਬੀਆਬਾਨ ਜਿਹਾ ਹੀ ਨਜ਼ਰ ਆ ਰਿਹਾ। ਉਹ ਪਰਲੇ ਬੰਨੇ ਰੋਡ ਚੱਲਦਾ ਪਿਆ ਤੇ ਇੱਧਰ ਦੋ ਬੰਨੇ ਤੁਸੀਂ ਵੇਖੋਗੇ ਨਾ, ਦੋਵਾਂ ਸਾਈਡਾਂ ਦੇ ਇਦਾਂ ਦਰਖਤ ਜੇ ਆ, ਜਿਵੇਂ ਪਤਾ ਨੀ ਆ ਕਿਹੜੇ ਪਪੂਲਰ ਜੇ ਕਿ ਸਾਗਵਾਨ ਨੇ, ਤੇ ਹੋਰ ਕੁਝ ਨਹੀਂ ਨਜ਼ਰ ਆ ਰਿਹਾ, ਥੋੜਾ ਥੋੜਾ ਘਾਹ ਹੈ। ਤੇ ਅਗਲੇ ਬੰਨੇ ਆਪਾਂ ਵੱਧ ਰਹੇ ਆ, ਵੇਖਦੇ ਅੱਗੇ ਕੀ ਕੁਛ ਹੈਗਾ। ਇੱਥੇ ਨਾ ਜਿਵੇਂ ਜਿਵੇਂ ਅਸੀਂ ਅੱਗੇ ਲੱਗੇ ਹੋਣੇ ਨਾ ਤੇ ਮਾਹੌਲ ਥੋੜਾ ਜਿਹਾ ਡਰਾਵਣਾ ਜਿਹਾ ਬਣੀ ਜਾਂਦਾ। ਤੇ ਇੱਥੇ ਵੇਖੋ, ਇੱਥੇ ਦੱਬ ਜੀ ਕਾਫੀ ਜ਼ਿਆਦਾ ਉੱਗੀ ਹੋਈ ਹੈ ਤੇ ਬੈਨਰ ਵੀ ਲੱਗੇ ਹੋਏ ਆ। ਉਹ ਥੋੜਾ ਜਿਹਾ ਹੁਣ ਅੱਗੇ ਸ਼ਾਇਦ ਇਹਨਾਂ ਦਾ ਡੈਮ ਜਿਹੜਾ ਉਹ ਨਜ਼ਰ ਆਏਗਾ, ਪਰ ਇਕੱਲੇ ਬੰਦੇ ਵਾਸਤੇ ਡਰ ਵਾਲਾ ਹੀ ਆ ਮਾਹੌਲ। ਇੱਥੋਂ ਤੱਕ ਪਹੁੰਚ ਗਏ ਆ ਤੇ ਅੱਗੇ ਮੋਟਰਸਾਈਕਲ ਤਾਂ ਰੁਕ ਜੂਗਾ, ਕਿਉਂਕਿ ਅਗਲੇ ਬੰਨੇ ਇਹਨਾਂ ਨੇ ਨਾ ਉਹ ਬੰਦ ਕੀਤਾ ਹੋਇਆ ਕੰਮ ਜਾਣ ਦਾ, ਆਹ ਲੱਕੜ ਜੀ ਲਾ ਕੇ। ਪਹਿਲਾਂ ਵੀ ਦੋ ਕੁ ਜਣੇ ਆਏ ਹੋਏ ਆ ਤੇ ਆਹ ਝੂਲੇ ਵਗੈਰਾ ਬਣੇ ਹੋਏ ਆ ਬਹਿਣ ਵਾਸਤੇ ਜਗ੍ਹਾ।
ਇੱਧਰ ਹਿਰਨ ਵਗੈਰਾ ਇਹਨਾਂ ਦੇ ਸਟੈਚੂ ਬਣਾਏ ਹੋਏ ਆ। ਦੇਖਦੇ ਆ ਅੰਦਰ ਜਾ ਕੇ ਪੁੱਛਦੇ ਆ ਵੀ ਅੱਗੇ ਅੱਗੇ ਹੋਰ ਕੀ ਕੁਛ ਹੈਗਾ ਤੇ ਕਿੱਧਰਲੇ ਬੰਨੇ ਜਾਣਾ ਪਊਗਾ ਜਾਂ ਇੱਥੋਂ ਵਾਪਸੀ। ਇੱਧਰ ਇਹਦਾ ਮੇਨ ਗੇਟ ਇੱਧਰ ਹੈ। ਤੇ ਆਹ ਤੁਸੀਂ ਵੇਖੋ ਨਾ ਵੀ ਆਹ ਲੂੰਬੜੀਆਂ ਬਣਾਈਆਂ ਹੋਈਆਂ ਨੇ, ਇੱਦਾਂ ਦੇ ਜਿਹੜੇ ਜਾਨਵਰ ਹੈਗੇ ਇਹਦੇ ਵਿੱਚ। ਤੇ ਹੈਗਾ ਵੀ ਡਰਾਵਣਾ ਜਿਹਾ, ਜਿਵੇਂ ਮੰਨ ਲਓ ਆਪਾਂ ਬੀਆਬਾਨ ਜੀ ਦੇ ਵਿੱਚ ਕੋਈ ਵੇਖਦੇ ਨਾ ਹਾਲੀਵੁੱਡ ਜਿਹੜੀਆਂ ਫਿਲਮਾਂ ਬਣਦੀਆਂ ਨੇ, ਉਹ ਇੱਦਾਂ ਦੇ ਇਲਾਕੇ ਜਿਹਦੇ ਵਿੱਚ ਬਣਾ ਦਿੰਦਾ ਹੈਗਾ। ਸੁੰਨਸਾਨ ਜਾਂ ਕੋਈ ਨਜ਼ਰ ਨਹੀਂ ਆ ਰਿਹਾ। ਇੱਕ ਆਹ ਲੱਕੜ ਬੱਗਾ ਜਿਹਾ ਬਣਾਇਆ ਆ। ਆਹ ਵੇਖੋ ਇੱਧਰਲੇ ਬੰਨੇ ਹਿਰਨ ਬਣਿਆ ਹੋਇਆ, ਉਹ ਇੱਕ ਪਰਲੇ ਬੰਨੇ ਉਹ ਟਾਈਗਰ ਜਿਹਾ ਬਣਿਆ ਹੋਇਆ, ਇੱਧਰ ਵੀ ਇੱਕ ਟਾਈਗਰ ਹੈ ਤੇ ਇੱਕ ਉਹ ਕੁੱਤਾ ਬਣਾਇਆ। ਇੱਦਾਂ ਦੇ ਵਾਹਵਾ ਸਾਰੇ ਇਹਨਾਂ ਨੇ ਇੱਥੇ ਬਣਾਏ ਹੋਏ ਆ ਪਾਰਕ ਜੀ ਦੇ ਵਿੱਚ। ਇੱਕ ਉਹ ਉੱਪਰਲੇ ਬੰਨੇ ਵੇਖੋ ਤੁਸੀਂ, ਉਹ ਖੜ੍ਹ ਕੇ ਉੱਥੋਂ ਦਾ ਨਜ਼ਾਰਾ ਵੇਖਣ ਵਾਸਤੇ ਉੱਚੀ ਜਿਹੀ ਝੌਂਪੜੀ ਬਣਾਈ ਹੋਈ ਹੈ। ਹਾਂ ਵੀ ਕਿੱਦਾਂ ਵੱਢਦਾ ਤਾਂ ਨਹੀਂ। ਤੇ ਆਹ ਵੇਖੋ ਇੱਧਰ ਸੂਰਜਮੁਖੀ ਦੇ ਫੁੱਲ ਲਾ ਕੇ ਬਹਿਣ ਵਾਲੀਆਂ ਕੁਰਸੀਆਂ ਬਣਾਈਆਂ ਹੋਈਆਂ ਨੇ। ਉਹ ਪਰੇ ਲਾਈ ਜਾਂਦਾ ਪਾਣੀ ਬਾਈ ਲਾਈ ਜਾਂਦਾ, ਉਹਨੂੰ ਜਾ ਕੇ ਪੁੱਛਦੇ ਆ ਬਸ ਇੱਥੋਂ ਤੀਕਰ ਜਾਂ ਹੋਰ ਵੀ ਅੱਗੇ ਕੁਛ ਹੈਗਾ। ਇੱਧਰਲੇ ਬੰਨੇ ਆਪਾਂ ਆਏ ਤੇ ਇੱਥੇ ਨਾ ਝੂਲੇ ਲੱਗੇ ਹੋਏ ਨੇ ਬੱਚਿਆਂ ਦੇ ਮੌਜ ਮਸਤੀ ਕਰਨ ਵਾਸਤੇ। ਤੇ ਉਹ ਹੋਰ ਦੇਖੋ ਤਾਂ ਚਿੜੀਆਂ, ਤੋਤੇ, ਘੁੱਗੀਆਂ ਸਾਰਾ ਕੁਝ ਬਣਾਇਆ ਆ। ਤੇ ਇੱਧਰ ਝੂਟੇ ਮਾਟੇ ਕਰਨ ਵਾਸਤੇ ਜਵਾਕਾਂ ਦਾ ਜ਼ਿਆਦਾ। ਇਹ ਸ਼ਾਮ ਦਾ ਜਾਂ ਮੰਨ ਲਓ ਐਤਵਾਰ ਦਾ ਦਿਨ, ਜਿੱਦਣ ਛੁੱਟੀ ਦਾ ਦਿਨ ਹੋਵੇ, ਉਹ ਦਿਨ ਵਾਸਤੇ ਜਿਵੇਂ ਬੱਚਿਆਂ ਨੇ ਇੰਜੋਏ ਕਰਨ ਵਾਸਤੇ ਸਾਰਾ ਕੁਝ ਬਣਾਇਆ ਹੈ। ਅੱਜ ਵੈਸੇ ਵੀ ਇੱਥੇ ਛੁੱਟੀ ਜਿਹੀ ਲੱਗਦੀ ਆ, ਉਹ ਪਰੇ ਮਾਲੀ ਜਿਹਾ ਦਿਖਦਾ, ਉਹ ਹੀ ਫੁੱਲਾਂ ਨੂੰ ਪਾਣੀ ਪੂਣੀ ਲਾਈ ਜਾਂਦਾ। ਤੇ ਆਹ ਵੇਖੋ ਝੂਲੇ ਕਿੱਡੇ ਵਧੀਆ ਬਣਾਏ ਹੋਏ। ਤੇ ਆਹ ਵੇਖੋ ਕਿੰਨੀ ਸੋਹਣੀ ਕਾਰਾਗਰੀ, ਪੇਂਟਿੰਗ ਕਿੰਨੀ ਵਧੀਆ ਕੀਤੀ ਹੋਈ ਕੰਧਾਂ ਦੇ ਉੱਤੇ। ਵੇਖੋ ਰੱਸੇ ਕਿਵੇਂ ਪਾਏ ਹੋਏ, ਜਿਵੇਂ ਮੰਨ ਲਓ ਫੌਜੀ ਟ੍ਰੇਨਿੰਗਾਂ ਨਹੀਂ ਕਰਦੇ ਗੇ, ਉਹੀ ਹਿਸਾਬ ਕਿਤਾਬ ਹੈ। ਆਹ ਉੱਪਰ ਚੜ੍ਹਨ ਨੂੰ, ਆਹ ਇਹਦੇ ਵਿੱਚ ਤੁਰ ਕੇ ਜਾਣ ਨੂੰ, ਤੇ ਆਹ ਆਹ ਦੇਖੋ ਉੱਪਰਲੇ ਬੰਨੇ ਹੱਥ ਪਾ ਕੇ ਚੜ੍ਹਨ ਨੂੰ। ਤੇ ਆਹ ਇੱਧਰ ਦੇਖੋ, ਇੱਧਰੋਂ ਵੀ ਕੋਈ ਆਪਦਾ ਇਹ ਵੀ ਰੱਸਾ ਝੂਟਣ ਦਾ ਹੀ ਹਿਸਾਬ ਕਿਤਾਬ ਹੈਗਾ। ਤੇ ਹੋਰਰ ਜਿਵੇਂ ਮੰਨ ਲਓ ਫਿਲਮਾਂ ਬਣਦੀਆਂ ਨਾ, ਉਹੀ ਸੀਨ 'ਚ ਚੇਤੇ ਆ। ਆਹ ਦੇਖੋ ਆਹ ਜਿਹੜੀ ਜੰਗਲੀ ਸੇੜ ਹੁੰਦੀ ਹੈ ਉਹ ਬਣਾਈ ਹੋਈ ਆ। ਆਹ ਲਾ ਕੇ ਨਾ ਤਾਰਾਂ ਦੀਆਂ ਪਾ ਪਾ ਕੇ, ਆਹ ਵੇਖੋ ਕਿਵੇਂ ਦਾ ਵਧੀਆ ਜਿਹਾ ਲੱਗਦਾ ਪਿਆ। ਤੇ ਆਹ ਝੂਲੇ ਇੱਧਰਲੇ ਬੰਨੇ ਵੀ ਲੱਗੇ ਹੋਏ ਆ। ਉਹ ਕਾਫੀ ਉਹੜੀਆਂ ਫੋਕਸ ਜਿਹੜੀਆਂ ਲੂੰਬੜੀਆਂ ਜਿਹੀਆਂ ਕਹਿ ਦਿੰਦੇ ਆ, ਕਿੰਨੀਆਂ ਬਣੀਆਂ ਹੋਈਆਂ ਨੇ। ਤੇ ਉੱਪਰਲੇ ਬੰਨੇ ਬਹਿ ਕੇ ਵਿਊ ਵੇਖਣ ਵਾਸਤੇ। ਤੇ ਇੱਧਰ ਵੇਖੋ ਕਾਫੀ ਖਤਰਨਾਕ ਜਿਹੜਾ ਲੱਕੜ ਬੱਗਾ ਹੀ ਨਜ਼ਰ ਆ ਰਿਹਾ। ਆਹ ਵੇਖੋ ਕੰਨ ਵੇਖੋ ਇਹਦੇ ਕਿੱਡੇ ਖਤਰਨਾਕ ਬਣਾਏ ਆ। ਇੱਕ ਨਾ ਉਹ ਇੱਧਰਲੇ ਬੰਨੇ ਕੁਛ ਬਣਿਆ ਆ, ਆਪਾਂ ਦੇਖਦੇ ਹਾਂ ਸ਼ਾਇਦ ਕੋਈ ਇੱਧਰਲੇ ਬੰਨੇ ਕਹਿੰਦੇ ਵੀ ਪਾਣੀ ਦਾ ਡੈਮ ਬਣਿਆ। ਉਹ ਜਿੱਥੇ ਆਪਾਂ ਐਂਟਰੀ ਕਰਾਈ ਸੀ ਨਾ, ਉਹਨਾਂ ਨੇ ਦੱਸਿਆ ਵੀ ਪਾਣੀ ਦਾ ਡੈਮ ਹੈ। ਤੇ ਇਹਨੂੰ ਪੁੱਛਦੇ ਹਾਂ ਬਾਈ ਨੂੰ ਕੀ ਇੱਧਰ ਹੈਗਾ। ਹੁਣ ਇੱਕ ਇੱਧਰਲੇ ਬੰਨੇ ਰਸਤਾ, ਆਪਾਂ ਉੱਧਰਲੇ ਬੰਨੇ ਚਲੇ ਗਏ ਸੀ ਤੇ ਉਹ ਜਿਹੜਾ ਗਾਰਡ ਹੈ ਉਹ ਕਹਿੰਦਾ ਯਾਰ ਇੱਧਰਲੇ ਬੰਨੇ ਸਾਡੇ ਕਮਰੇ ਨੇ, ਹੋਰ ਕੁਛ ਹੈ ਨਹੀਂ। ਤੇ ਡੈਮ ਕਹਿੰਦੇ ਇੱਧਰਲੇ ਬੰਨੇ ਆ ਤੇ ਉੱਥੇ ਆਪਾਂ ਨੂੰ ਪੈਦਲ ਹੀ ਜਾਣਾ ਪੈਣਾ। ਆਹ ਵੇਖੋ ਇਹਨੂੰ ਕੋਈ ਕਹਿੰਦੇ ਤੋਤਾ ਹੀ ਕਹਿੰਦੇ ਕਿ ਕੀ ਚਿੜੀ ਹੈ, ਤੋਤਾ ਤੇ ਨਹੀਂ ਯਾਰ, ਹੈ ਪੈਰਟ ਹੈ, ਉਹੀ ਹੈ।
ਪੈਰਟ।
ਕਿੱਡਾ ਸੋਹਣਾ ਲੱਗਦਾ ਪਿਆ ਨਾ। ਮੈਂ ਹੁਣ ਡੈਮ ਵਾਲੀ ਸਾਈਡ ਤੇ ਜਾ ਰਿਹਾ ਤੇ ਆਵਾਜ਼ ਸੁਣਿਆ ਜੇ, ਜਦੋਂ ਪੈਦਲ ਚੱਲਦੇ ਆ ਨਾ ਤੇ ਬੱਜਰੀ ਜੋ ਪੈਰਾਂ ਥੱਲੇ ਆਉਂਦੀ ਤੇ ਮਰਕ ਮਰਕ ਕਰਦੀ ਹੈਗੀ ਹੈ। ਆਵਾਜ਼ ਕਿੰਨੀ ਵਧੀਆ ਆ ਰਹੀ ਹੈ। ਤੇ ਸਾਹਮਣੇ ਵਿਊ ਵੇਖੋ ਕਿੰਨਾ ਜ਼ਬਰਦਸਤ ਨਜ਼ਾਰਾ ਆ ਰਿਹਾ ਨਾ, ਐ ਪੂਰਾ ਬਾਹਰ ਦੀਆਂ ਫੀਲਿੰਗਾਂ ਆ ਰਹੀਆਂ ਨੇ, ਪੂਰਾ ਜਿਵੇਂ ਕਹਿ ਦਈਏ ਆਪਾਂ ਹਾਲੀਵੁੱਡ ਸੀਨ ਨੇ। ਹੈ ਅਰਸ਼, ਇੱਥੇ ਚੱਲ ਕੇ ਕਿਵੇਂ ਲੱਗ ਰਿਹਾ?
ਹਾਂਜੀ, ਮੈਂ ਕਹਿੰਦਾ ਪੂਰਾ ਆਨੰਦ ਆ ਰਿਹਾ।
ਸੱਚੀ ਦੱਸਿਓ
ਟਰੈਕ ਹੀ ਐ, ਸ਼ਾਂਤੀ ਆ।
ਇਹਨਾਂ ਨੂੰ, ਦੱਸਿਆ ਜਿਹੜੇ ਆਪਣੀ ਵੀਡੀਓ ਵੀਡੀਓ ਵੇਖਦੇ ਪਏ ਇਹਨਾਂ ਨੂੰ ਦੱਸੋ।
ਪੋਪੂਲੇਸ਼ਨ ਤੋਂ, ਲੋ- ਲੋਕਾਂ ਤੇ ਦੁਨੀਆਦਾਰੀ ਤੋਂ ਬਹੁਤ ਦੂਰ ਆ। ਆਸੇ-ਪਾਸੇ ਵਿਖਾ, ਇੰਨੀ ਸ਼ਾਂਤੀ ਆ ਤੇ ਆ ਜਿਹੜੇ ਜਾਨਵਰਾਂ ਦੀ ਆਵਾਜ਼ ਆ ਉਹ ਕੰਨਾਂ 'ਚ ਪੈ ਰਹੀ ਆ ਸਿਰਫ, ਜਾਂ ਸਾਡੇ ਆ ਪੈਰਾਂ ਦੀ ਜਰਕ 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 ਪੈਰਾਂ ਦੀ।
ਤੇ ਵੇਖਿਆ ਜੇ, ਹੁਣੇ ਦੇਖਿਆ ਜੇ ਕਿੰਨੀ ਘੈਂਟ ਫੀਲਿੰਗ ਆਉਂਦੀ।
ਵੇਖੋ,
ਲਓ ਜੀ, ਲੱਗਦਾ ਕਿ ਨਹੀਂ ਕਿ ਬਾਹਰ ਦੇ ਕਿਸੇ ਦ੍ਰਿਸ਼ ਆਪਾਂ ਵੇਖਦੇ, ਬਾਹਰਲੀ ਕੰਟਰੀ 'ਚ ਆ ਗਏ ਹੁੰਦੇ ਆ।
ਆ ਹਾ ਹਾ ਹਾ। ਹੂੰ
ਬੱਦਲ ਉੱਤੇ ਫੁੱਟੀਆਂ ਵਾਲਾ ਬੱਦਲ ਤੇ ਇੱਧਰ ਆ ਦਰਖਤ ਤੇ ਦਰਖਤਾਂ ਦੇ ਉੱਪਰ ਲੱਗੇ ਹੋਏ ਫੁੱਲ ਤੇ ਸ਼ਾਂਤ ਬਿਲਕੁਲ, ਬਸ ਜਿਹੜੀਆਂ ਆਵਾਜ਼ਾਂ ਥੋੜੀਆਂ ਬਹੁਤੀਆਂ ਆਪਣੇ ਚੱਲਣ ਦੀਆਂ ਪੈਰਾਂ ਦੀਆਂ ਤੇ ਜਾਂ ਕੋਈ ਪੰਛੀਆਂ ਦੇ ਚਹਿ ਚਲਾਉਣ ਦੀਆਂ ਆਵਾਜ਼ਾਂ।
ਆਹ ਤੇ ਪੈਰਾਂ ਦੀਆਂ।
ਆਪਣਾ ਜਿਹੜਾ ਪੜਾਅ ਹੈ ਨਾ ਉਹ ਆ ਗਿਆ। ਉਹ ਸਾਹਮਣੇ ਦੇਖੋ ਜਿਹੜਾ ਪਾਣੀ, ਇਹਨੂੰ ਡੈਮ ਕਿਹਾ ਇਹਨਾਂ ਨੇ, ਤੇ ਉਹ ਹੇਠਲੇ ਬੰਨੇ ਜਾਣਾ ਤੇ ਉੱਥੇ ਹੋਰ ਵੀ ਥੋੜੇ ਜਿਹੜੇ ਪੰਜ ਸੱਤ ਜਿਹਨੇ ਬੈਠੇ ਹੋਏ ਆ, ਉੱਥੋਂ ਤੱਕ ਆਪਾਂ ਪਹੁੰਚ ਕਰਨੀ ਹੈ ਤੇ ਫਿਰ ਉਧਰਲੇ ਬੰਨੋਂ ਫਿਰ ਆਪਾਂ ਇਸੇ ਜੰਗਲ ਦੇ ਰਸਤੇ ਥਾਣੀ ਵਾਪਸ ਆਵਾਂਗੇ। ਹੌਲੀ ਹੌਲੀ ਆਪਾਂ ਨਾ ਹੇਠਲੇ ਬੰਨੇ ਹੀ ਉਤਰ ਰਹੇ ਆ ਤੇ ਤੁਹਾਨੂੰ ਦਿਖਾਉਣੇ ਜਿੱਧਰਲੇ ਬੰਨੇ ਆਪਾਂ ਆਏ ਸੀਗੇ, ਕਿੰਨੀ ਚੜ੍ਹਾਈ ਉਤਰ ਕੇ ਥੱਲੇ ਆਏ ਆ ਤੇ ਇੱਧਰਲੇ ਬੰਨੇ ਆਪਾਂ ਜਾ ਰਹੇ ਆ ਤੇ ਇੱਥੇ ਹੋਰ ਵੀ ਮੁਸਾਫਰ ਆਏ ਹੋਏ ਨੇ ਜਿਹੜਾ ਇੱਥੋਂ ਦਾ ਆਨੰਦ ਮਾਣਨ ਵਾਸਤੇ ਖੜੇ ਹੋਏ ਆ। ਆਹ ਚੀਜ਼ ਵੇਖਣ ਵਾਸਤੇ ਆਪਾਂ ਇੱਥੇ ਆਏ ਸੀ ਤੇ ਵੇਖੋ ਕਿੰਨਾ ਵਧੀਆ ਲੱਗ ਰਿਹਾ ਨਾ। ਇਹ ਜਿਹੜਾ ਨਜ਼ਾਰਾ ਹੈ ਨਾ, ਇਹ ਆ ਅਕੋਲਾ ਪਾਤਰ ਕੋਈ ਏਰੀਆ ਹੈਗਾ ਮਹਾਰਾਸ਼ਟਰਾ ਦਾ, ਐਮਪੀ ਵਾਲੀ ਸਾਈਡ ਨੂੰ ਆਉਂਦੇ ਆ। ਇੱਥੇ ਆਪਾਂ ਆਏ ਹੋਏ ਤੇ ਆਹ ਬਾਈ ਹੋਰੀ ਇੱਥੇ ਨਜ਼ਾਰੇ ਲੈਣ ਆਏ ਸੀਗੇ, ਆਹ ਜਿਹੜੇ ਸਾਹਮਣੇ ਖੜੇ ਹੋਏ ਨਾ, ਆਹ ਆਪਦੀ ਫੈਮਿਲੀ ਦੇ ਨਾਲ ਹੀ ਆਏ ਆ। ਤੇ ਇਹਨਾਂ ਨੇ ਕਿਹਾ ਕਿ ਬਾਈ ਇੱਥੇ ਥੋੜਾ ਜਿਹਾ ਨਾ ਧਿਆਨ ਨਾਲ ਰਿਹਾ ਜੇ, ਵੀ ਅਸੀਂ ਤਾਂ ਥੱਲੇ ਗਏ ਹਾਂ ਤੇ ਥੱਲਿਓਂ ਮੁੜ ਆਏ ਆ। ਮੈਂ ਕਿਹਾ ਕੀ ਚੱਕਰ ਬਣਿਆ? ਕਹਿੰਦੇ ਯਾਰ ਸਾਨੂੰ ਨਾ ਇੱਥੇ ਕੋਬਰਾ ਸੱਪ ਦਿਸਿਆ ਤੇ ਅਸੀਂ ਤਾਂ ਡਰਦੇ ਥੱਲੇ ਗਏ ਤੇ ਤਾਂ ਵਾਪਸ ਆ ਗਏ। ਤੇ ਸੱਪ ਤਾਂ ਫਿਰ ਤੁਹਾਨੂੰ ਪਤਾ ਵੀ ਇਹ ਜੰਗਲੀ ਏਰੀਆ, ਤੁਸੀਂ ਆ ਨਿਗਾਹ ਮਾਰੋ ਸਾਰੇ ਬੰਨੇ ਜੰਗਲ ਹੀ ਜੰਗਲ ਹੈ ਤੇ ਵਿਊ ਵੀ ਬੜਾ ਵਧੀਆ। ਫਿਰ ਜਾਨਵਰਾਂ ਦਾ ਫਿਰ ਇਹ ਇਲਾਕਾ ਹੋਇਆ, ਏਰੀਆ ਹੋਇਆ, ਫਿਰ ਇੱਥੇ ਤਾਂ ਸੱਪ, ਨਿਉਲ, ਬਿੱਲੇ, ਕੁੱਤੇ ਸਾਰਾ ਕੁਝ ਵੇਖਣ ਨੂੰ ਮਿਲੇਗਾ ਹੀ ਮਿਲੇਗਾ। ਪਰ ਦਿੱਖ ਬੜੀ ਵਧੀਆ ਹੈ, ਘੈਂਟ ਬੜਾ ਨਜ਼ਾਰਾ ਸਾਨੂੰ, ਬਹੁਤ ਹੀ ਵਧੀਆ ਕੁਦਰਤੀ ਜਿਵੇਂ ਸੰਤੁਸ਼ਟੀ ਹੋ ਰਹੀ ਹੈ, ਕੁਦਰਤ ਵੱਲੋਂ ਨਾ ਸੰਤੁਸ਼ਟੀ ਹੋ ਰਹੀ। ਐਵੇਂ ਦਾ ਇਲਾਕੇ ਨਾ ਆਪਾਂ ਤਾਂ ਕਦੀ ਮਿਸ ਕਰਦੇ ਹੀ ਨਹੀਂ ਗੇ। ਇਸ ਕਰਕੇ ਹੁਣ ਜਦੋਂ ਹੀ ਸਾਨੂੰ ਪਤਾ ਲੱਗਾ ਨਾ ਵੀ ਇਹ ਚੀਜ਼ ਵੇਖਣ ਵਾਲੀ ਹੈ, ਤੇ ਤੁਸੀਂ ਵੀ ਵੇਖੋ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕੁਦਰਤ ਜਿਹੜੀ ਨਾ ਕਿਆ ਬੇਕਮਾਲ ਕੁਦਰਤ ਹੈ।
ਆ ਥੱਲੇ ਦੇਖੋ, ਇਹ ਡੈਮ ਬਣਾਇਆ ਹੋਇਆ ਤੇ ਇੱਧਰ ਪਾਣੀ ਖੜਾ ਆ। ਇਹ ਪਾਣੀ ਬਾਰਿਸ਼ਾਂ ਬੁਰਸ਼ਾਂ ਦਾ ਹੀ ਹੈ ਪਾਣੀ, ਜਿਹੜਾ ਜੋ ਬਾਰਿਸ਼ਾਂ ਹੁੰਦੀਆਂ ਉਹੀ ਪਾਣੀ ਆਉਂਦਾ ਤੇ ਇਹੀ ਪਾਣੀ ਇਹ ਫਿਰ ਗਾਂਹ ਜੰਗਲ ਦੇ ਵਿੱਚ ਜਿਹੜੇ ਇਹਨਾਂ ਦੇ ਦਰਖਤ ਸੁੱਕਦੇ ਹੁੰਦੇ ਆ, ਉਹਨਾਂ ਨੂੰ ਪਾਣੀ ਲਿਜਾ ਕੇ ਟੈਂਕੀਆਂ ਨਾਲ ਹੀ ਪਾਣੀ ਦਿੰਦੇ ਹੈਗੇ। ਇਹ ਸੀ ਅਕੋਲਾ ਪਾਤਰ ਜਿਹੜੀ ਲੇਕ ਹੈ ਤੇ ਇੱਕ ਡੈਮ ਬਣਿਆ ਹੋਇਆ ਤੇ ਜਾਂ ਜਿਹੜੀ ਆ ਪਾਰਕਿੰਗ ਜਿਹੜੀ ਤੁਹਾਨੂੰ ਦਿਖਾਈ ਆ। ਹੁਣ ਆਪਾਂ ਇਸ ਜੰਗਲ ਦੇ ਵਿੱਚੋਂ ਨਾ ਬਾਹਰ ਜਾ ਰਹੇ ਹਾਂ ਤੇ ਤੁਸੀਂ ਵੇਖੋ ਵੀ ਆਪਾਂ ਸਲੋ ਸਲੋ ਮੋਟਰਸਾਈਕਲ ਚਲਾ ਰਹੇ ਹਾਂ ਤੇ ਕੈਮਰੇ ਦੇ ਵਿੱਚ ਵੇਖੋ ਕਿੰਨਾ ਵਧੀਆ ਲੱਗ ਰਿਹਾ ਤੇ ਵਿਊ ਪੂਰਾ ਵੇਖਣ ਵਾਲਾ ਹੈ। ਤੇ ਰੋਡ ਅੱਗੇ ਥੋੜਾ ਜਿਹਾ ਤਕਰੀਬਨ ਦੋ ਕਿਲੋਮੀਟਰ ਦੀ ਵਿੱਚ ਤੇ ਆਪਾਂ ਜਿਹੜਾ ਮੇਨ ਰੋਡ ਮਿਲ ਜੇਗਾ। ਉੱਧਰ ਪਹੁੰਚ ਗਏ ਸੀਗੇ ਤੇ ਭੁੱਖ ਲੱਗ ਗਈ ਹੈਗੀ ਹੈ ਤੇ ਇੱਕ ਨਾ ਥੋੜਾ ਜਿਹਾ ਟਾਈਮ ਸਾਰਨ ਵਾਸਤੇ ਆਪਾਂ ਕੇਲੇ ਲੈ ਲਏ ਆ ਬਾਈ ਤੋਂ, ਕੇਲੇ ਖਾਂਦੇ ਆ ਤੇ ਉਸ ਤੋਂ ਬਾਅਦ 'ਚ ਫੇਰ ਗਾਂਹ ਤੁਰਦੇ। ਇੱਧਰ ਦਾ ਜਿਹੜਾ ਇਲਾਕਾ ਹੈ ਨਾ, ਲਗਭਗ Punjab ਨਾਲ ਮੇਲ ਖਾਂਦਾ, ਜਿਵੇਂ ਖੇਤੀਬਾੜੀ ਹੈ ਨਾ, ਤੇ ਜ਼ਮੀਨ ਵੀ ਇੱਧਰ ਸਾਰੀ ਪੱਧਰੀ ਆ। ਵੀ ਜਿਵੇਂ ਆਪਾਂ ਪਿੱਛੇ ਵੇਖਿਆ ਉੱਚੀ ਨੀਵੀਂ ਜ਼ਮੀਨ ਹੈ, ਪਰ ਇੱਥੇ ਵਧੀਆ ਜ਼ਮੀਨ ਹੈ। ਟਾਈਮ ਪੌਣੇ ਚਾਰ ਦਾ ਹੋ ਚੁੱਕਾ ਹੈ ਤੇ ਸਫ਼ਰ ਅਜੇ ਕਾਫੀ ਲੰਬਾ। ਇਸ ਢਾਬੇ ਤੇ ਰੁਕ ਕੇ ਆਪਾਂ ਇੱਕ ਵਾਰੀ ਚਾਹ ਪੀ ਲਈ ਹੈ ਤੇ ਥੋੜਾ ਜਿਹਾ ਸੈੱਟ ਹੋ ਗਿਆ। ਹੁਣ ਆਪਾਂ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਦਾ ਵਿਊ ਵੇਖੋ, ਵਿਊ ਬਹੁਤ ਘੈਂਟ ਲੱਗਦਾ ਪਿਆ। ਆਹ ਸਾਹਮਣੇ ਵੇਖੋ ਪਹਾੜੀਆਂ ਨੇ ਤੇ ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਬਾਗ ਲੱਗਿਆ ਆ, ਬਾਗ ਹੈ ਜਿਹੜਾ ਪਤਾ ਨਹੀਂ ਨਿੰਬੂਆਂ ਦਾ ਬਾਗ ਹੈ ਜਾਂ ਸੰਤਰਿਆਂ ਦਾ। ਤੇ ਵੇਖੋ ਕਿੰਨਾ ਹਰਿਆ ਭਰਿਆ, ਹਰਿਆਲੀ ਬਹੁਤ ਜ਼ਿਆਦੀ ਹੈ। ਤੇ ਇਹ ਜ਼ਮੀਨ ਨਾ ਕਾਫੀ ਉਪਜਾਊ ਹੈ, ਇਹਦੇ 'ਚ ਜਿਹੜੀ ਵੀ ਮਰਜ਼ੀ ਮੰਨ ਲਓ ਆਪਾਂ ਫਸਲ ਬੀਜਦੇ ਨੇ ਨਾ, ਝੋਨੇ ਨੂੰ ਛੱਡ ਕੇ, ਤੇ ਸਾਰਾ ਕੁਝ ਇਹ ਹੁੰਦਾ ਇਹਦੇ ਵਿੱਚ। ਤੇ ਪਰ ਜਿਵੇਂ ਆਪਣੇ Punjab ਦੇ ਵਿੱਚ ਪੱਧਰੀ ਹੁੰਦੀ ਜ਼ਮੀਨ, ਇੱਥੇ ਉੱਚੀ ਨੀਵੀਂ ਆ। ਤੁਸੀਂ ਵੇਖੋਗੇ ਨਾ ਉੱਚੀ ਨੀਵੀਂ ਪਹਾੜੀਆਂ, ਤੇ ਪਾਣੀ ਵੀ ਜ਼ਿਆਦਾ ਖੂਹਾਂ ਦਾ ਹੀ ਦਿੰਦੇ ਨੇ ਤੇ ਉੱਧਰ ਫੁਹਾਰੇ ਜਿਹੇ ਲਾ ਕੇ ਪਾਣੀ ਦਿੰਦੇ ਨੇ। ਆਪਾਂ ਨਾ ਹੁਣ ਜਾ ਰਹੇ ਹਾਂ ਬੜਵਾ। ਬੜਵਾ ਉੱਥੇ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਹੀ ਰਾਤ ਰੁਕਾਂਗੇ। ਤੇ ਆਹ ਨਾ ਜਿਵੇਂ ਹੁਣ ਆਹ ਜੰਗਲ ਜਿਹਾ ਤੇ ਇੱਥੇ ਕਾਫੀ ਹੁਣ ਤਾਂ ਪਹਾੜ ਦਿਸਦੇ ਪਏ ਨੇ। ਪਿੱਛੋਂ ਤਕਰੀਬਨ ਅਸੀਂ ਇੱਕ ਡੇਢ ਘੰਟੇ ਤੋਂ ਨਾ ਸਾਰੇ ਜੰਗਲ ਦੇ ਵਿੱਚੋਂ ਹੀ ਨਿਕਲ ਕੇ ਆਏ ਆ ਤੇ ਹੁਣ ਥੋੜ੍ਹਾ ਜਿਹਾ ਰਸਤਾ ਪਲੇਨ ਆਇਆ ਤੇ ਇੱਥੇ ਸ਼ਾਮ ਨੂੰ ਜਿਹੜਾ ਨਾ ਸਫ਼ਰ ਕਰਨਾ ਬੰਦ ਕਰ ਦਿੰਦੇ ਆ ਪੰਜ ਵਜੇ ਤੋਂ ਬਾਅਦ 'ਚ। ਟਾਈਮ ਰਾਤ ਦੇ ਨੌ ਵੱਜ ਚੱਲੇ ਨੇ ਤੇ ਆਪਾਂ ਇਸ ਟਾਈਮ Indor ਤੋਂ ਸੱਤਰ ਕਿਲੋਮੀਟਰ ਪਿੱਛੇ ਬੜਵਾ ਸ਼ਹਿਰ ਦੇ ਵਿੱਚ ਆ ਤੇ ਇੱਥੇ ਹੁਣ ਆਪਾਂ ਖਾਣ ਲੱਗੇ ਆ ਰੋਟੀ। ਰੋਟੀ ਆਪਣੀ ਰੈਡੀ ਆ, ਮਿਕਸ ਸਬਜ਼ੀ ਆ, ਨਾਲ ਤੰਦੂਰੀ ਰੋਟੀ। ਖਾਈਏ ਫਿਰ ਰੋਟੀ ਖਾਂਦੇ ਆ, ਬਾਕੀ ਤੁਹਾਨੂੰ ਗੱਲਬਾਤ ਕਰਦੇ ਆ ਟਿਕਾਣੇ ਤੇ ਪਹੁੰਚ ਕੇ।
ਚਲੋ ਬਾਈ।
ਧਾਰ ਚੰਗੀ ਵੱਡੀ ਬਣਾਉਂਦਾ ਬਾਈ ਹਨਾ, ਉੱਤੋਂ ਵੇਖ ਚੱਕ ਚੱਕ ਕੇ ਲਾਉਂਦਾ ਕਿੰਨਾ। ਇੱਥੇ ਵੀ ਕੇਸਰ ਵਾਲਾ ਦੁੱਧ ਮਿਲਦਾ, ਜਿਵੇਂ ਆਪਣੇ ਉਹ Punjab ਦੇ ਵਿੱਚ ਅੰਮ੍ਰਿਤਸਰ ਮਿਲਦਾ ਹੁੰਦਾ ਨਾ, ਤੇ ਉਹਦੇ ਨਾਲੋਂ ਸਸਤਾ ਹੈ ਤੇ ਪਰ ਚੀਜ਼ ਉਹੀ ਆ। ਕਿਵੇਂ ਆ ਚੋਪੜਾ, ਪੀ ਕੇ ਚੈੱਕ ਕਰ।
ਵਧੀਆ ਵਧੀਆ, ਘੈਂਟ ਘੈਂਟ ਘੈਂਟ।
ਹਾਂ
ਪੀਤਾ ਮੈਂ ਪਹਿਲਾਂ। ਐਂਡ।
ਐਂਡ ਲਓ ਜੀ, ਹੁਣ ਆਪਾਂ ਕੇਸਰ ਵਾਲਾ ਦੁੱਧ ਪੀਂਦੇ ਆ ਤੇ ਫਿਰ ਆਪਾਂ ਉਹਦੇ ਟਿਕਾਣੇ ਤੇ ਪਹੁੰਚਦੇ ਹਾਂ।
ਹੂੰ।
ਹੁਣ ਬੜਵਾ ਦੇ ਗੁਰਦੁਆਰੇ ਦੇ ਵਿੱਚ ਪਹੁੰਚ ਚੁੱਕੇ ਆ ਤੇ ਇੱਥੇ ਆਪਾਂ ਨੂੰ ਕਮਰਾ ਮਿਲ ਗਿਆ। ਅੱਜ ਦਾ ਸਫ਼ਰ ਨੰਦੇੜ ਸਾਹਿਬ ਤੋਂ ਲੱਗ ਕੇ ਤੇ ਬੜਵਾ ਦਾ ਜਾ ਰਹੇ ਹਾਂ ਆਪਾਂ Indor ਵਾਲੀ ਸਾਈਡ ਨੂੰ।
ਸਫ਼ਰ ਬਹੁਤ ਲੰਬਾ ਹੋ ਗਿਆ, ਸਫ਼ਰ ਤਕਰੀਬਨ ਅੱਜ ਪੰਜ ਸੌ ਕਿਲੋਮੀਟਰ ਦਾ। ਬਾਕੀ ਜਿਵੇਂ ਤੁਹਾਨੂੰ ਦਿਖਾਏ ਇੱਥੋਂ ਦੇ ਖੇਤ ਦਿਖਾਏ ਆ, ਇੱਕ ਉਹ ਤੁਹਾਨੂੰ ਡੈਮ ਦਿਖਾਇਆ, ਇੱਦਾਂ ਦੀਆਂ ਤੁਹਾਨੂੰ ਲੋਕੇਸ਼ਨ ਆਪਾਂ ਵਧੀਆ ਤੋਂ ਵਧੀਆ ਦਿਖਾਉਂਦੇ ਰਹਾਂਗੇ। ਪਰ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਵਧੀਆ ਵਧੀਆ ਕਮੈਂਟ ਕਰਿਆ ਕਰੋ, ਤੇ ਤਾਂ ਹੀ ਜਿਵੇਂ ਆਪਾਂ ਨੂੰ ਹੌਸਲਾ ਇਸੇ ਚੀਜ਼ ਨਾਲ ਹੀ ਮਿਲਣਾ ਹੁੰਦਾ ਵੀ ਜਿਵੇਂ ਵੀਡੀਓ ਸ਼ੇਅਰ ਹੋ ਗਈ, ਲਾਈਕ ਕਮੈਂਟ ਆਉਂਦੇ ਰਹਿਣ, ਤੇ ਤਾਂ ਹੀ ਆਪਾਂ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਬਾਕੀ ਮਿਲਦੇ ਹਾਂ ਕੱਲ੍ਹ ਦੇ ਨਵੇਂ ਸਫ਼ਰਾਂ 'ਤੇ। ਅੱਜ ਦੇ ਲਈ ਸਤਿ ਸ੍ਰੀ ਅਕਾਲ।